ਪਜਾਉਂਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ ਦੱਸ ਵੈਸੇ ਆਂਦੀ ਪ੍ਰੋਬਲਮ ਕਰਕੇ ਬਾਬਾ ਜੀ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਭਾਰੀ ਸੀਗਾ ਦੁਨੀਆ ਤੇ ਮਰ ਗਏ ਹਾਂ ਕਮਲ ਚੁੰਨੀ ਲਾ ਦੇ ਵਿਊਜ਼ ਆਣਗੇ ਗਲਤ ਕੁੜੀ ਨਹੀਂ ਹੈਗੀ ਗਲਤ ਕੰਮ ਕਰਕੇ ਨਹੀਂ ਅਸੀਂ ਅਸੀਂ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਹਾਂਜੀ ਸੌਰੀ ਜੋ ਹੋ ਗਿਆ ਬਾਪਾ ਜੀ ਗਲਤੀ ਹੈ ਸਾਡੀ ਦੀ ਗਲਤੀ ਮੰਨਦੇ ਹਾਂ ਨਾ ਚੱਲ ਕੋਈ ਪਤਾ ਹੈ ਵੀ ਅੱਜ ਵੀ ਬਾਪਾ ਜੀ ਅਸੀਂ ਵੀ ਗਰੀਬ ਕਰਾਂ ਤੋਂ ਆਏ ਕਦੇ ਸਾਨੂੰ ਜਿਆ ਜਿਆ ਕਹਿ ਜਾਂਦੇ ਸੀ ਜੋ ਉਹ ਕਰਦੇ ਸੀ ਨਹੀਂ ਮੈਨੂੰ ਮੈਂ ਮੇਰੀ ਗੱਲ ਸੁਣੋ ਦੇਖ ਆਪਾਂ ਦਸ਼ਮਨੀ ਹੈਗੇ ਇੱਕ ਦੂਜੇ ਦੇ ਨਾ ਅਸੀਂ ਕਿਸੇ ਤੋਂ ਕੁਝ ਲੈਣ ਹਾਂਜੀ ਹਾਂਜੀ ਉਹ ਕੰਮ ਕਦੇ ਨਾ ਕਰੋ ਜਿਹੜਾ ਅਸੀਂ ਆਪਣੇ ਪਰਿਵਾਰ ਚ ਬੈ ਕੇ ਨਹੀਂ ਸੁਣ ਸਕਾਂ ਗਰੀਬ ਜੰਮੇ ਆ ਤੁਸੀਂ ਇਹ ਗਲਤੀ ਨਹੀਂ ਹੈਗੀ ਜੇ ਗਰੀਬ ਮਰ ਕੇ ਉਹ ਮਾੜਾ ਕੰਮ ਆ ਹੋਰ ਬਹੁਤ ਕੰਮ ਆ ਬਾਈ ਚੰਗਾ ਭਲਾ ਹੈਗਾ ਯਾਰ ਤੈਨੂੰ ਦੱਸ ਕੀ ਹੋਇਆ ਯਾਰ ਕੰਮ ਕਰ ਲਾ ਹੈ ਬਾਈ ਦੱਸ ਮੈਨੂੰ ਇੱਕ ਗੱਲ ਦੱਸ ਇਹ ਇੱਕ ਨਾ ਦਸਾਂ ਮਿੰਟਾਂ ਦਾ ਆਖਾਂ ਦਾ ਸਵਾਦ ਕੀ ਮਿਲਦਾ ਨਵਾਂ ਚਮਕੀਲਾ ਆ ਗਿਆ ਸੀ ਬਾਬਾ ਜੀ ਪਤਾ ਕੀ ਹੈ ਜਿਵੇਂ ਜਿਵੇਂ ਡਾਇਰੈਕਟਰ ਤੇ ਪ੍ਰੋਡਿਊਸਰ ਕਹਿੰਦੇ ਸੀਗੇ ਅਸੀਂ ਕਰੀਗੇ ਕਿਉਂਕਿ ਹੁਣ ਕਹਿੰਦੇ ਸੀਗੇ ਕਿ ਭਾਣੇ ਇਦਾਂ ਕਰਨਾ ਪੈਣਾ ਇਦਾਂ ਕਰਨਾ ਪੈਣਾ ਤੇ ਮੇਰੀ ਵੀ ਮਜਬੂਰੀ ਸੀਗੀ ਘਰ ਦੀ ਪ੍ਰੋਬਲਮ ਸੀਗੀ ਕਿ ਚਲੋ ਚਾਰ ਪੈਸੇ ਬਣਦੇ ਆ ਬਟ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ ਸਾਰੇ ਪੈਣ ਭੈਣ ਕਹਿੰਦੇ ਸੀ ਸਾਨੂੰ ਪਤਾ ਇਸ ਗੱਲ ਦਾ ਭੈਣੇ ਅਸੀਂ ਵੇਖੋ ਭੈਣ ਕਹਿਣਾ ਤੇ ਜਿਹੜੀ ਚੀਜ਼ ਭੈਣ ਕਰ ਰਹੀ ਆ ਉਹ ਚੰਗੀ ਆ ਦੇਖੋ ਤੁਸੀਂ ਤਾਂ ਆਪਦਾ ਘਰ ਬਣਾ ਲੋਂਗੇ ਕਈ ਘਰ ਖਰਾਬ ਹੋ ਜਾਣੇ ਨਸ਼ਾ ਤੇ ਇੱਕ ਇਹ ਕੰਮ ਇਹੋ ਜੀ ਚੀਜ਼ ਆ ਜਿਹੜੇ ਘਰ ਪਟ ਦਿੰਦੇ ਆ ਹਾਂਜੀ ਬਾਬਾ ਜੀ ਤੁਸੀਂ ਅਸੀਂ ਵੀ ਦੇਖੋ ਅਸੀਂ ਵੀ ਕੋਈ ਬਾਲੇ ਟਾਟਾ ਬਰਨ ਵਾਲੇ ਨਹੀਂ ਹੈਗੇ ਤੁਸੀਂ ਦੇਖੋ ਅਸੀਂ ਕਾਹਦੇ ਕਰਕੇ ਤੁਰੇ ਫਿਰਦੇ ਆ ਤੁਸੀਂ ਦੇਖੋ ਪੰਜਾਬ ਦੇ ਵਿੱਚ ਜੇ ਤੁਸੀਂ ਇਹ ਕੰਮ ਕੀਤਾ ਸਾਡਾ ਦਿਲ ਦੁੱਖਦਾ ਵੀ ਯਾਰ ਆਉਣ ਵਾਲੇ ਜਿਹੜੇ ਬੱਚੇ ਹੋਣਗੇ ਉਹ ਗ਼ਰਾਂਤਾਂ ਪੈ ਜਾਣਗੇ ਜਦੋਂ ਤੁਸੀਂ ਇੱਕ ਗੱਲ ਸੋਚੋ ਤੁਹਾਡੇ ਬੱਚੇ ਹੋਣਗੇ ਨਾ ਤੇ ਪੈਣੇ ਉਹ ਆਸ਼ਕ ਬਣ ਗਏ ਨਾ ਸਿਰੇ ਤੇ ਹਾਂਜੀ ਹਾਂਜੀ ਦੇਖੋ ਉਹ ਬਹੁਤ ਜਿੰਨਾ ਦੁੱਖ ਦੇਣੀਆਂ ਤੇ ਤੁਸੀਂ ਵੀ ਬਾਈ ਸੋਚੋ ਇਹਨਾਂ ਗੱਲਾਂ ਬਾਰੇ ਕੀ ਰੱਖਿਆ ਨਾ ਕਰਕੇ ਦੇਖਿਓ ਜੀ ਮੇਰੀ ਪ੍ਰੋਫਾਈਲ ਚੈੱਕ ਕਰਕੇ ਦੇਖਿਓ ਜੀ ਭੈਣ ਨਾਲ ਸੀ ਮੈਂ ਜੀ ਮੇਰੇ ਪਹਿਲੇ ਜਿੰਨੀਆਂ ਵੀ ਸਟੋਰੀਆਂ ਦੇਖਿਓ ਜੀ ਇੰਨੀਆਂ ਸਿੱਖਿਆ ਦੇ ਸਟੋਰੀਆਂ ਸੀ ਜੀ ਸਿਰਫ ਇੱਕ ਸਟੋਰੀ ਬਾਈ ਸ਼ਮੀ ਨੇ ਹੈ ਜੀ ਉਹ ਸਿੱਖਿਆ ਦੇ ਕਿ ਲੋਕ ਸਕੂਲ ਨੇ ਦੇਖ ਵੀ ਨਹੀਂ ਰਿਹਾ ਸੀ ਚਲੋ ਅੱਗੇ ਤੁਸੀਂ ਕਹਦਾ ਜੀ ਅਸੀਂ ਹੋਰ ਵੀ ਅਸੀਂ ਸਿੱਖਿਆ ਦੇ ਇੱਕ ਬਣਾਉਂਦੇ ਹਾਂ ਇਹਨਾਂ ਪ੍ਰੋਡਿਊਸਰ ਡਾਇਰੈਕਟਰਾਂ ਨਾਲ ਕੰਮ ਹੀ ਨਹੀਂ ਕਰਨਾ ਜੇ ਤੁਸੀਂ ਮੈਂ ਤੁਹਾਨੂੰ ਦੱਸਦਾ ਤੁਸੀਂ ਸਾਨੂੰ ਦੱਸੋ ਇਹ ਰਹਿੰਦੇ ਕਿੱਥੇ ਅਸੀਂ ਆਪੇ ਨਨ ਨੂੰ ਰੋਕਾਂਗੇ ਦੇਖੋ ਤੁਹਾਡੇ ਨਾਲ ਕਰਾ ਆਪਣੀ ਕੋਈ ਦੁਸ਼ਮਣੀ ਆ ਆਪਾਂ ਇਕੱਠੇ ਰਹਿ ਲਾਂਗੇ ਜਾਂ ਆਪਾਂ ਇੱਕ ਪੰਜਾਬ ਦੇ ਆ ਤੁਸੀਂ ਵਧੀਆ ਕੰਮ ਕਰੋ ਸਾਰੇ ਜੇ ਤੁਹਾਨੂੰ ਚਾਰ ਬੰਦੇ ਤੁਹਾਡੇ ਨਾਲ ਜੁੜੇ ਜਾਂ ਕੋਈ ਚੰਗੀ ਚੀਜ਼ ਪੇਸ਼ ਕਰੋ ਹਨਾ ਜਾਂ ਆਪਾਂ ਯਾਰ ਉਹ ਗੱਲਾਂ ਪਰ ਮੰਨਦੇ ਆ ਠੀਕ ਆ ਇਹਦੇ ਚ ਕਮਾਈ ਤਾਂ ਹੈ ਤੁਸੀਂ ਮੈਨੂੰ ਦੱਸੋ ਨਾ ਤਾਂ ਇੱਥੇ ਜਿਹਨੇ ਦੁਨੀਆ ਜਿੱਤੀ ਆ ਉਹ ਰਿਆ ਵਾ ਹਾਂਜੀ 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 ਇੱਥੇ ਕੋਈ ਬੰਦਾ ਜਾਉਂਦਾ ਨਹੀਂ ਰਿਆ ਨਾ ਸਾਧੂ ਸੰਤ ਰਹੇ ਆ ਸਿਰਫ ਉਹਨਾਂ ਦਾ ਨਾਂ ਜਰੂਰ ਰਹਿ ਗਿਆ ਉਹਨਾਂ ਨੂੰ ਲੋਕ ਪੂਜਦੇ ਆ ਪਰ ਤੁਸੀਂ ਜਾਓਗੇ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਮਰਨਾ ਸਭ ਨੇ ਅਸੀਂ ਵੀ ਤੁਸੀਂ ਵੀ ਹਾਂਜੀ ਹਾਂਜੀ ਤੁਹਾਨੂੰ ਪਤਾ ਜਦੋਂ ਤੁਸੀਂ ਮਰੇ ਤੇ ਜੇ ਇਹ ਕੰਮ ਨਾ ਛੱਡੇ ਲੋਕ ਕੀ ਕਹਿਣਗੇ 100 ਚ 90 ਲੋਕ ਇਹ ਕਹਿਣਗੇ ਸ਼ੁਕਰ ਆ ਭਾਰੀ ਸੀਗਾ ਦੁਨੀਆ ਤੇ ਮਰ ਕੇ ਹਾਂ ਠੀਕ ਹੈ ਤੇ ਤੁਸੀਂ ਵਧੀਆ ਕੰਮ ਕਰੋ ਆਪਦਾ ਕੋਈ ਨਾ ਪੈਣੇ ਸਾਡੀ ਕਿਸੇ ਨਾਲ ਤੁਹਾਡੇ ਨਾਲ ਕੋਈ ਦੁਸ਼ਮਣੀ ਜਾਂ ਅਸੀਂ ਗੁੱਸੇ ਨਹੀਂ ਪਰ ਗੁੱਸਾ ਆਉਂਦਾ ਜਦੋਂ ਤੁਸੀਂ ਮੈਨੂੰ ਦੱਸੋ ਕੀ ਸੋਚ ਕੇ ਤੁਸੀਂ ਇਹ ਕਹਿ ਰਹੇ ਆਂ ਵੀ ਅਸੀਂ ਠਰਕੀ ਤੀਵੇਂਗਾ ਪੰਜਾਬ ਦੀਆਂ ਕੁੜੀਆਂ ਵੀ ਠਰਕੀ ਹੋ ਸਕਦੀਆਂ ਭੈਣੇ ਦੱਸ ਬਾਬਾ ਜੀ ਉਹ ਸਾਡੀ ਸਟੋਰੀ ਪਤਾ ਹੈ ਸਿਰਫ ਸਾਡਾ ਟਾਈਟਲ ਗਲਤ ਹੋ ਗਿਆ ਸਾਡੀ ਸਟੋਰੀ ਉਹ ਸੀ ਜਿੱਦਾਂ ਅੱਜ ਕੱਲ ਕੁੜੀਆਂ ਬਲਾਕ ਕੇ ਜਿਵੇਂ ਕੁੜੀਆਂ ਬਲੈਕਮੇਲ ਕਰਦੀਆਂ ਪੈਸੇ ਪੁੱਛੇ ਮੋਟੀਵੇਸ਼ਨ ਸਟੋਰੀ ਸੀ ਬੰਦੇ ਨੂੰ ਠੱਗ ਲੈਂਦੀਆਂ ਉਹਦੇ ਉੱਤੇ ਸੀ ਇਹਦੇ ਉੱਤੇ ਸਟੋਰੀ ਸੀ ਮੋਟੀਵੇਸ਼ਨ ਸਟੋਰੀ ਸੀ ਹਾਂਜੀ ਵੱਟ ਸਿਰਫ ਟਾਈਟਲ ਗਲਤ ਆ ਗਿਆ ਟਾਈਟਲ ਗਲਤ ਆ ਕਿ ਅੱਜ ਕੱਲ ਜੀ ਬਾਬਾ ਜੀ ਇਹੀ ਚੱਲ ਰਿਹਾ ਕਿ ਲੋਕ ਨਾ ਥੰਬਨੇਲ ਗਲਤ ਲਗਾ ਕੇ ਤੇ ਵਿਊਜ਼ ਲੈ ਰਹੇ ਨੇ ਤੇ ਇਹ ਗਲਤ ਚੀਜ਼ਾਂ ਲੈ ਰਹੇ ਨੇ ਸਾਡੇ ਤੋਂ ਕਰਾਉਂਦੇ ਆ ਸਾਡੀਆਂ ਚੁੰਨੀਆਂ ਲੋਹੋਂਦੇ ਆ ਕਹਿੰਦੇ ਆ ਕਿ ਕਮਲ ਚੁੰਨੀ ਲਾ ਦੇ ਥਿਊਜ਼ ਆਣਗੇ ਹਾਂ I said that ਬਿਲਕੁਲ ਬੋਲ ਨਹੀਂ ਹੈ ਕੋਈ ਸੁਣ ਨਹੀਂ ਬਾਬਾ ਜੀ ਇੱਕ ਵਾਰੀ ਰਿਕਵੈਸਟ ਐਕਸੈਪਟ ਕਰ ਲੋ ਨੈਟ ਸਲੋ ਸੀਗਾ ਅਸੀਂ ਕਿਸੇ ਦਾ ਨਾ ਨਹੀਂ ਲੈਣਾ ਸਾਡੀਆਂ ਚੁੰਨੀਆਂ ਲੋਹੋਂਦੇ ਸੀਗੇ ਜੀ ਤੇ ਫਿਰ ਕਰਨਾ ਪੈਂਦਾ ਸੀਗਾ ਕਿ ਹਾਂ ਮਤਲਬ ਉਹਨਾਂ ਨੇ ਕੀਤਾ ਸਾਨੂੰ ਪੇਮੈਂਟ ਵਧੀਆ ਦਿੰਦੇ ਸੀਗੇ ਬਟ ਹਾਂ ਇੱਕ ਗੱਲ ਹੈ ਕਿ ਮਤਲਬ ਗਲਤ ਨਹੀਂ ਹੈਗੀ ਮੈਂ ਗਲਤ ਕੁੜੀ ਨਹੀਂ ਹੈਗੀ ਗਲਤ ਕੰਮ ਕਰਕੇ ਨਹੀਂ ਕਿ ਅਸੀਂ ਅਸੀਂ ਤੁਹਾਨੂੰ ਗਲਤ ਨਹੀਂ ਕਿਹਾ ਅਸੀਂ ਇਹ ਕਿਹਾ ਤੁਸੀਂ ਗਲਤ ਨਹੀਂ ਤੁਸੀਂ ਸਹੀ ਆ ਪਰ ਇੱਕ ਗੱਲ ਦੱਸੋ ਜਿਹੜੇ ਕੰਮ ਤੁਸੀਂ ਕਰਦੇ ਉਹਦੇ ਨਾਲ ਗੰਦ ਪੈ ਰਿਹਾ ਸੀ ਕਿ ਹਾਂ ਪੈਂਦਾ ਹੈ ਹਾਂ ਪੈਂਦਾ ਹਾਂ ਇਸ ਕਰਕੇ ਅਸਰਦਗੋਈ ਤਾਂ ਗੱਲ ਹੁੰਦੀ ਆ ਜ਼ਹਿਰ ਮਾੜੀ ਨਹੀਂ ਹੈਗੀ ਜਦੋਂ ਖਾਵਾਂਗੇ ਉਦੋਂ ਪਤਾ ਲੱਗੂਗਾ ਉਦੋਂ ਪਤਾ ਲੱਗੇ ਹਾਂਜੀ ਹਾਂ ਤੇ ਕੋਈ ਚੱਕਰ ਨਹੀਂ ਭਾਈ ਆਪਣਾ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ ਜੇ ਤੁਸੀਂ ਸਮਝਦੇ ਆ ਇਸ ਗੱਲ ਨੂੰ ਤੇ ਫਿਰ ਠੀਕ ਆ ਜੇ ਤੁਸੀਂ ਆਪਦੇ ਨਾਲੋਂ ਮਤਲਬ ਕੋਈ ਕੰਪਲੇਨ ਨਹੀਂ ਆਉਗੀ ਮੈਨੂੰ ਮੈਸੇਜ ਆਉਣ ਸਾਰ ਹੀ ਮੈਂ ਬਾਪੂ ਜੀ ਮੈਸੇਜ ਕੀਤਾ ਜੀ ਕੀਤਾ ਕਿ ਨਹੀਂ ਜੀ ਤੁਸੀਂ ਜੇ ਸਾਨੂੰ ਕੋਈ ਕੰਪਲੇਨ ਹੈ ਲੋੜ ਆ ਤੁਸੀਂ ਸਾਨੂੰ ਦੱਸੋ ਤੁਸੀਂ ਕਹਿੰਦੇ ਬਾਪੂ ਦਾ ਇਲਾਜ ਕਰਾਉਣਾ ਤੁਸੀਂ ਸਾਨੂੰ ਦੱਸੋ ਅਸੀਂ ਫ੍ਰੀ ਕਰਾਂਗੇ ਜੀ ਨਾਲ ਬਾਬਾ ਜੀ ਪਾਪਾ ਉਹ ਹੀ ਹਨ ਉਹ ਤਾਂ ਲੰਘ ਗਏ ਐਸੀ ਅਜੀ ਪ੍ਰੋਬਲਮ ਕਰਕੇ ਬਾਬਾ ਜੀ ਪਾਪਾ ਚਲੇ ਗਏ ਅਸੀਂ ਮੰਨਦੇ ਆ ਦੁਨੀਆ ਤੇ ਬਥੇਰਾ ਕੁਝ ਇਹੋ ਜਿਹਾ ਹੋਇਆ ਸਾਡੀਆਂ ਵੀ ਕਈ ਮਜਬੂਰੀਆਂ ਆ ਆਪਾਂ ਤੁਹਾਡੇ ਨਾਲ ਤਕਾ ਨਹੀਂ ਕਰ ਰਹੇ ਪਰ ਰੌਲਾ ਇਸ ਗੱਲ ਦਾ ਵੀ ਅਸੀਂ ਤੁਸੀਂ ਦੱਸੋ ਵੀ ਜੇ ਸਾਡਾ ਪਿਓ ਜਾਉਂਦਾ ਤੇ ਸਾਡਾ ਪਿਓ ਜਾਉਂਦਾ ਵੀ ਇਹ ਗੱਲ ਆਖੇ ਵੀ ਮੇਰੀ ਧੀ ਆਪਦੀ ਸਰੀਰ ਦੀ ਨਮਾਇਸ਼ ਕਰੇ ਤੇ ਮੇਰਾ ਉਹਦੇ ਨਾਲ ਇਲਾਜ ਹੋਊਗਾ ਉਹ ਤਾਂ ਕਦੇ ਨਹੀਂ ਚਾਹੂਗਾ ਬਾਬਾ ਜੀ ਸਾਨੂੰ ਸਾਨੂੰ ਪੰਜਾਬੀਆਂ ਨੂੰ ਮੌਤ ਮੰਨੂ ਰਹੀ ਹੈ ਤੁਸੀਂ ਮੇਰੀ ਗੱਲ ਸੁਣੋ ਉਹ ਆਪਣੇ ਆਪ ਚ ਨਹੀਂ ਸੀਗੇ 22 ਸਾਲ ਤੋਂ ਮੰਜੇ ਤੇ ਸੀਗੇ ਤੇ ਨਾ ਕਿਸੇ ਸਰਕਾਰ ਨੇ ਸਾਡੀ ਹੈਲਪ ਕੀਤੀ ਨਾ ਉਹਨਾਂ ਦੇ ਕਿਸੇ ਅਪੰਗ ਦਾ ਪੈਨਸ਼ਨ ਲਾਇਆ ਨਾ ਕੁਝ ਕੀਤਾ ਤੇ ਅਸੀਂ ਕੁੜੀਆਂ ਉਹ ਤਾਂ ਲੰਘ ਗਿਆ ਉਹ ਤਾਂ ਲੰਘ ਗਿਆ ਸਮਾਂ ਕਰ ਦੋ ਉਹ ਤਾਂ ਲੰਘ ਗਿਆ ਸਮਾਂ ਛੱਡ ਦੋ ਨਾ ਕਦੇ ਵੀ ਕਦੇ ਵੀ ਸਾਨੂੰ ਲੋੜ ਪੈਂਦੀ ਜਾਂ ਕੋਈ ਗੱਲਬਾਤ ਆ ਕੋਈ ਤੰਗੀ ਤਰਸੀ ਤੁਸੀਂ ਸਾਨੂੰ ਦੱਸੋ ਅਸੀਂ ਬੈਠੇ ਆ ਕਦੇ ਆਸਤੇ ਲੋਕਾਂ ਆਸਤੇ ਆ ਅਸੀਂ ਕਦੇ ਘਰੇ ਨਹੀਂ ਕੁਝ ਭੇਜਦੇ ਅਸੀਂ ਘਰ ਦੇ ਆਸਤੇ ਨਹੀਂ ਆਪਦੇ ਮਾਪਿਓ ਭੈਣਾ ਭਰਾਵਾਂ ਤੇ ਨਹੀਂ ਜਾਂਦੇ ਅਸੀਂ ਅਸੀਂ ਤੁਸੀਂ ਜੇ ਸਾਨੂੰ ਤੁਸੀਂ ਕਹਿਆ ਹੁੰਦਾ ਵੀ ਵੀਰੇ ਵੀ ਆਹ ਪ੍ਰੋਬਲਮ ਆ ਤੇ ਅਸੀਂ ਨਾ ਪਹੁੰਚਦੇ ਫੇਰ ਤਾਂ ਤੁਸੀਂ ਕੋਈ ਵੀ ਪਾਈ ਤੈਨੂੰ ਅਸੀਂ ਕਿਹਾ ਸੀ ਤੂੰ ਆਇਆ ਨਹੀਂ ਅਸੀਂ ਤਾਂ ਫੇਰ ਰਾਹ ਚੋਣਾ ਕੋਈ ਬਾਬਾ ਜੀ ਕਰੋਨਾ ਚ ਹੀ ਚਲੇ ਗਿਆ ਪਾਪਾ ਪੈਸੇ ਨਹੀਂ ਹੋਏ ਇੰਨੇ ਜਿਆਦਾ ਤੇ ਕਰੋਨਾ ਚ ਹੀ ਚਲੇ ਗਏ ਚਲੋ ਉਹ ਤਾਂ ਜੋ ਲਿਖਿਆ ਪੈਣੇ ਉਹੀ ਹੋਣਾ ਵਾ ਪਰ ਚਲੋ ਗਾਂ ਗਾਂ ਹੁਣ ਤੁਸੀਂ ਆਪਦਾ ਵੇਖ ਕੇ ਹੈ ਗਾ ਤਾਂ ਆਪਾਂ ਦੇਖ ਕੇ ਕਰਾਂਗੇ ਜੀ ਸੱਚੀ ਕਾਲ ਜੀ ਦਾ ਬਾਬਾ ਜੀ ਸਾਹਿਬ ਤੁਹਾਡੇ ਤੋਂ ਇੱਕ ਗੱਲ ਕਹਿਣੀ ਸੀ ਬਾਬਾ ਜੀ ਚਲੇ ਗਏ ਆ ਲਾਈਕ ਤੋਂ ਕਿ ਸਾਡਾ ਮੋਟਿਵ ਨਹੀਂ ਸੀਗਾ ਇਹੋ ਜਿਹਾ ਕੁਝ ਕਿਸੇ ਦੀ ਫੀਲਿੰਗਸ ਨੂੰ ਹਰਟ ਹੋਵੇ ਬਟ ਮੈਂ ਇੱਥੇ ਤੱਕ ਮੈਂ ਸਮਝ ਗਈ ਆ ਕੀ ਹੁਣ ਇਹੋ ਜਿਹੇ ਡਾਇਰੈਕਟਰਾਂ ਨਾਲ ਇਹੋ ਜਿਹੇ ਬੰਦਿਆਂ ਨਾਲ ਕੰਮ ਹੀ ਨਹੀਂ ਕਰਨਾ ਜੋ ਕੰਮ ਕਰਾਂਗੇ ਸਾਫ਼-ਸੁਥਰਾ ਕਰਾਂਗੇ ਤੇ ਰਹੀ ਗੱਲ ਜਿੱਦ ਤੇ ਪਹਿਲਾਂ ਕੰਮ ਕੀਤਾ ਹੋਇਆ ਮੈਂ ਜੀ ਬਿਲਕੁਲ ਕੰਮ ਨਹੀਂ ਕਰਾਂਗੀ ਤੇ ਆਪਣਾ ਹੁਣ ਮੇਰੇ ਆਹ ਵੀਰ ਜੀ ਨੇ ਇਹਨਾਂ ਨਾਲ ਮਿਲ ਕੇ ਅਸੀਂ ਪੂਰੀ ਵਧੀਆ ਫਿਲਮ ਕਰਾਂਗੇ ਸਾਡੇ ਮੋਟੀਵੇਸ਼ਨ ਵਾਲੀਆਂ ਮੋਟੀਵੇਸ਼ਨ ਵਾਲੇ ਸਟੋਰੀਆਂ ਆਉਣਗੀਆਂ ਪੰਜਾਬ ਪੁਲਿਸ ਤੇ ਜਿੱਦਾਂ ਨਸ਼ਾ ਵਗੈਰਾ ਤੇ ਆਉਣਗੀਆਂ ਇਹਦੇ ਵਿੱਚ ਸਾਡੇ ਦੋਏ ਚੈਨਲ ਨੇ ਇੱਕ ਅਦੀ ਸਟਾਰਪਿੰਡ ਵਾਲੇ ਦੂਜਾ ਕਮਲ ਕੌਰ ਦਾ ਬਸ ਤੁਸੀਂ ਬਸ ਤੁਸੀਂ ਸਪੋਰਟ ਕਰਿਓ ਜੀ ਤੁਸੀਂ ਬਸ ਇੱਕ ਗੱਲ ਦਾ ਧਿਆਨ ਰੱਖਿਓ ਸਪੋਰਟ ਕਰਿਓ ਕਿ ਸਾਡੇ ਆਉਣ ਵਾਲਾ ਮਤਲਬ ਜਿਹੜਾ ਸਮਾਂ ਆ ਉਹ ਫਿਰ ਇਦਾਂ ਹੀ ਚੱਲਦਾ ਰਹੇ ਫਿਰ ਸਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਨਾ ਪਵੇ ਅਸੀਂ ਬਿਲਕੁਲ ਨਹੀਂ ਕੁਝ ਕਰਨਾ ਚਾਹੁੰਦੇ ਬਟ ਇਹੋ ਜੇ ਬੰਦੇ ਨਾਲ ਅਸੀਂ ਸਸ਼ੀ ਕਾਲ ਕਰਦੇ ਆਂ ਅਸੀਂ ਕੰਮ ਹੀ ਨਹੀਂ ਕਰਨਾ ਚਾਹੇ ਸਾਡਾ ਜਿੰਨਾ ਮਰਜੀ ਨੁਕਸਾਨ ਹੋ ਜਵੇ ਤੇ ਸਸ਼ੀ ਕਾਲ ਸਾਰਿਆਂ ਨੂੰ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਕੀ ਫਤਹਿ